ਹਾਂਜੀ, ਕਿੱਦਾਂ ਮੇਰੇ ਭਰਾ, ਸਾਰੇ ਠੀਕ ਠਾਕ? ਆਪਾਂ ਆਪਣੇ ਸਾਥੀ ਨੂੰ ਸੱਦ ਲਿਆ ਵਾ ਤੇ ਬਸ 5 ਮਿੰਟਾਂ 'ਚ ਆ ਰਿਹਾ ਬਾਹਰ। ਆਇਆ।
Hello guys, how are you? कैसे हो आप सब? I hope आप सब ठीक होंगे।
ਕਰਨ ਕੀ ਆਏ, ਉਹ ਵੀ ਤਾਂ ਦੱਸ।
ਜੀ, ਅੱਜ ਅਸੀਂ ਆਏ ਆਂ ਇੱਕ ਬੰਦੇ ਦਾ ਫੁੱਦੂ ਖਿੱਚਣ ਤੇ ਗੱਲ ਕੁਝ ਐਦਾਂ ਆ ਕਿ ਪਿਆਰ 'ਚ ਵਿਚਾਰਾ ਡੁੱਬ ਗਿਆ ਬਹੁਤ ਜ਼ਿਆਦਾ।
ਉਹ ਤੁਹਾਨੂੰ ਵੀਡੀਓ 'ਚ ਅੱਗੇ ਪਤਾ ਲੱਗ ਹੀ ਗਿਆ ਹੋਏਗਾ।
ਉਹ ਤੁਹਾਨੂੰ ਹੌਲੀ ਹੌਲੀ ਪਤਾ ਲੱਗ ਜਾਏਗਾ ਜਦੋਂ ਪਰਦੇ ਖੁੱਲਣਗੇ। ਤੇ ਇਹਦਾ ਨਾਮ ਆ ਜੀ ਭਾਨੂ।
ਪਲਕ।
ਵੈਸੇ ਇਹਦਾ ਕਿਰਦਾਰ ਹੁਣ ਕਿਹੜਾ ਆ, ਕੀ ਨਾਮ ਆ?
ਪਲਕ, ਪਲਕ।
ਪਲਕ। ਹਾਂਜੀ, ਤੇ ਦੋਸਤੋ, ਇਹ ਪਲਕ ਜੀ, ਹੈਲੋ ਪਲਕ। ਤੇ ਪਲਕ ਜੀ ਲੱਗੇ ਦੇ ਨੇ, ਆਹ ਦੇਖੋ, ਆਪਣੇ BF ਨੂੰ ਫੋਨ ਤੇ ਮੈਸੇਜ ਕਰਨ, ਆਪਣੇ ਆਸ਼ਕ ਨੂੰ, ਆਪਣੇ ਰਾਂਝੇ ਨੂੰ। ਤੇ ਹੁਣੇ ਰਾਂਝਾ ਆ ਲੱਗੇ ਰਾਂਝੇ ਜੀ, ਆ ਲੱਗੇ ਜੀ, ਆਹ ਦੇਖੋ ਜੀ।
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਗਿਆ, ਆ ਗਿਆ ਸਾਲੇ, ਬਾਹਰ ਆ ਗਿਆ।
ਆ ਗਿਆ ਜੀ।
ਭਾਜੀ, ਬੰਦਾ ਉਹ ਖੜਾ ਪਿਆ ਉਹਦੀ ਵੇਟ ਕਰ ਰਿਹਾ ਸਾਡੀ।
ਰਾਂਝਾ। ਰਾਂਝਾ ਚਾਕ ਨਾ ਆਖੋ ਕੁੜੀਓ, ਨੀ ਇਹਨੂੰ ਚਾਕ ਕਹਿੰਦੀ ਸ਼ਰਮਾਵਾਂ, ਹੁਣੇ ਸ਼ਰਮਾਏਗਾ। ਹਾਂਜੀ, ਤੇ ਰਾਂਝਾ ਜੀ ਆ ਚੁੱਕੇ ਨੇ। ਹਾਂਜੀ ਰਾਂਝਾ ਜੀ, ਹੀਰ ਤੁਹਾਡੀ ਲੱਭਣੀ ਆਪਾਂ, ਕੋਈ ਨਹੀਂ, ਹੀਰ ਲੱਭਾਂਗੇ ਤੁਹਾਡੀ। ਹੀਰ ਤੁਸੀਂ ਲੱਭੋ ਕਿੱਥੇ ਆ? ਪਿੱਛੇ ਰਹਿੰਦੀ ਏ। ਹੀਰ ਇੱਥੇ ਬੈਠੀ ਏ, ਹੀਰ ਆ ਬੈਠੀ ਏ। भैया जी, सीन हो गया भैया के साथ। ये देखो, ये है रांझा और ये है रांझे की ਹੀਰ। ਦਿਖਾ ਹੁਣ ਚੈਟਿੰਗ ਦਿਖਾ ਇਹਨੂੰ ਖੋਲ ਕੇ। ਇਹ 2 ਮਹੀਨੇ ਤੋਂ ਫੁੱਦੂ ਬਣਾ ਰਿਹਾ ਜੀ ਇਹਦਾ। ਹਾਏ ਹਾਏ, ਸੀਰੀਅਸ। ਹਾਏ।
ਕਿੱਥੇ ਜਾਣਾ ਈ? ਓਏ ਸੋਹਣੇ, ਦੱਸੋ ਕਿੱਥੇ ਜਾਣਾ ਸੋਹਣੇ?
ਇੱਕ ਵਧੀਆ ਜਿਹੀ ਰੱਸੀ ਲੈ ਦਈਏ ਫਾਂਸੀ ਵਾਸਤੇ ਕਿ ਜੇ ਨੀਲਾ ਥੋਥਾ ਖਾ ਕੇ ਕੰਮ ਨਿਪਟਾ ਲਓਗੇ?
ਕਿ ਯਾਰੀ ਖਤਮ ਹੋਈ ਤੂੰ।
ਚਾਹ ਚ ਅਰਾਰੋਟ ਪਾ ਕੇ ਦੇ ਦਈਏ।